ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। ਆਹ ਸਾਹਮਣੇ ਟਵਿੰਕਲ ਮੁਟਿਆਰ, ਆਹ ਥਾਪੀਆਂ ਨਹੀਂ, ਥਾਪੇ ਵੱਜਦੇ ਆ, ਉਹ ਤਾੜੀਆਂ ਨਹੀਂ। ਆਹ ਆਓ, ਆਹ ਥਾਪੀ ਦੇਖ ਕੇ ਯਾਰ ਕੋਈ ਨਾ ਕੋਈ ਯਾਦ ਆਉਂਦਾ ਐ। ਪਹਿਲੀ ਰੇਡ ਮੇਰੇ ਖਿਆਲ ਦੇ ਨਾਲ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿਚਕਾਰ ਟਵਿੰਕਲ ਮੁਟਿਆਰ, ਪਟਿਆਲੇ ਵਾਲੀ ਮੁਟਿਆਰ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਗੱਗੋ ਬੂਹੇ ਦੇ ਸ਼ੋਅ ਮੈਚ ਦੀ ਜਿਹੜੀ ਸ਼ੁਰੂਆਤ ਇਸ ਵੇਲੇ ਹੋ ਚੁੱਕੀ ਹੈ। ਹੁਣ ਦੇਖਾਂਗੇ ਸਾਹਮਣੇ ਚਾਰ ਬੱਬਰ ਸ਼ੇਰ ਮੱਚੀਆਂ ਤਿਆਰ ਬਰ ਤਿਆਰ ਹੈ। ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਡੱਕੇਗੀ, ਗੱਲ ਸਮੇਂ ਦੀ ਹੈ। ਆਹ ਕਹਿੰਦੇ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਇਹ ਗਵਾਂਢ ਪਿੰਡ ਤੋਂ ਚੱਲ ਕੇ ਆਈ ਹੈ। ਪੰਜਵੜ ਵਾਲੀ ਨੀਤੂ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਨੰਬਰ ਕਹਿੰਦੇ ਟਵਿੰਕਲ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ। ਲਓ ਸਾਹਮਣੇ ਘੋਲਾ ਰਸੂਲਪੁਰ ਵਾਲੀ, ਨਕੋਦਰ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਲੰਮਾ ਪੈਂਡਾ ਤੈਅ ਕਰਕੇ ਆਈ ਹੈ। ਹੁਣ ਦੇਖਾਂਗੇ ਸਾਹਮਣੇ ਟੱਕਰ ਕਿਹਦੇ ਨਾਲ ਹੁੰਦੀ ਹੈ। ਆਓ ਸਾਹਮਣੇ ਵੇਖਾਂਗੇ ਪੰਜਾਬੀ ਵੀਰੋ, ਇਹ ਕਹਿੰਦੇ ਸੁਮਨ ਭਗਤੂਪੁਰ ਵਾਲੀ ਇਸ ਵੇਲੇ ਕੋਸ਼ਿਸ਼ ਕਰਦੀ। ਬਾਬਾ ਸੰਭਲ, ਸੰਭਲ ਬਾਬਾ ਸੰਭਲ, ਮੈਚ ਚੋਟੀ ਦਾ ਖੇਡਿਆ ਜਾ ਰਿਹਾ। ਮੈਂ ਤਾਂ ਕਹਿੰਦਾ ਦੌੜ ਲਗਾਉਣੀ ਬੱਸ ਕਰ ਦੇ, ਗਰਮੀ ਬਹੁਤ ਜ਼ਿਆਦਾ ਹੈ, ਕੋਈ ਹੋਰ ਨਾ ਸਿਆਪਾ ਦੀ। ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਪੰਜਾਬ ਦੀ ਬੱਬਰ ਸ਼ੇਰ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਚਾਰ ਮੁਟਿਆਰਾਂ ਤਿਆਰ ਨੇ, ਕੌਣ ਬੱਲੇ ਬੱਲੇ ਕਰਵਾਵੇਗੀ। ਗੱਲ ਸਮੇਂ ਦੀ ਹੈ ਕਿ ਮਾਹੀਆ ਆਪਣੀ ਮਾਂ ਸਮਝਾ ਲੇ, ਬੋਲਣ ਦਾ ਉਹਨੂੰ ਢੰਗ ਸਿਖਾ ਲੇ, ਨਹੀਂ ਕੋਈ ਚੜ੍ਹ ਜੂ ਚੰਦ ਵੇ, ਮੈਂ ਬੁਰੀ ਕਰੂੰਗੀ ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ ਨਬਜ਼ਾਂ ਕਰ ਦੂੰ ਬੰਦ ਵੇ। ਆਓ ਸਾਹਮਣੇ ਲੱਗੀ ਹੋਈ ਕੈਂਚੀ, ਫੜ ਕੇ ਗੁੱਟ, ਕਹਿੰਦੀ ਭੂਆ ਹੁਣ ਛੁੱਟ, ਤੇ ਨੰਬਰ ਸਾਹਮਣੇ ਰੇਡਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮਨਦੀਪ ਸਾਹਮਣੇ ਤਿਆਰ ਬਰ ਤਿਆਰ ਹੈ, ਸੌਰੀ, ਟੀਨਾ ਜਲੰਧਰ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਡੱਕੇਗੀ। ਇੱਕ ਕੰਨੀ ਤੇ ਸਿਮਰਨ ਤਿਆਰ ਬਰ ਤਿਆਰ ਹੈ, ਨਾਲ ਕਹਿੰਦੇ ਚੋਟੀ ਦੀਆਂ ਮੁਟਿਆਰਾਂ ਤਿਆਰ ਬਰ ਤਿਆਰ ਹੈ। ਆਹ ਸਾਹਮਣੇ ਖੇਡ ਕਬੱਡੀ ਦਾ ਵੱਖਰਾ ਸਵਾਦ ਮੇਰੇ ਮਿੱਤਰੋ। ਆਓ ਸਾਹਮਣੇ ਤੱਕੀਏ ਖੇਡ ਦੇ ਮੈਦਾਨ ਦੇ ਵਿੱਚ ਗੋਪੀ ਇਸ ਵੇਲੇ ਕੋਸ਼ਿਸ਼ ਕਰਦੀ ਹੈ ਤੇ ਨੰਬਰ ਸਾਹਮਣੇ ਆਪਣੀ ਟੀਮ ਦੇ ਖਾਤੇ ਵਿੱਚ ਮੁਟਿਆਰ ਜੋੜ ਗਈ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਸਾਹਮਣੇ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਟਰਾਈਆਂ ਕਰਦੀ ਹੈ, ਐਨ ਜੱਦੋ-ਜਹਿਦ ਜਾਰੀ ਹੈ। ਆਓ ਵੱਖਰਾ ਸਵਾਦ ਖੇਡ ਕਬੱਡੀ ਦਾ ਮੇਰੇ ਪੰਜਾਬੀ ਵੀਰੋ। ਏ ਬੱਲੇ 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 ਬੱਲੇ, ਆਓ ਲੱਗਦਾ ਈ ਹੋਰ ਵੱਜਦੇ ਪੰਪ ਉੱਡਦੀ ਧੂੜ ਮਾ ਖੇਡ ਕਬੱਡੀ ਦੀ। ਓਏ ਤਾੜੀ ਨਹੀਂ ਤਾੜਾ, ਤਾੜੀ ਨਹੀਂ ਤਾੜਾ ਮਾਰ ਕੇ ਦੱਸੋ ਮੇਰੇ ਪੰਜਾਬੀ ਵੀਰੋ। ਆਓ ਵੱਖਰਾ ਸਵਾਦ ਖੇਡ ਕਬੱਡੀ ਦਾ ਹੈ ਪੰਜਾਬ ਦੀਆਂ ਬੱਬਰ ਸ਼ੇਰ ਬੱਚੀਆਂ ਨੂੰ। ਆਓ ਸਾਹਮਣੇ ਘੋਲਾ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਿਮਰਨ ਡੱਕਣੀ ਤੇ ਆ ਡੱਕ ਲਾ ਜੱਫਾ, ਦੁਨੀਆ ਐਨ ਸਵਾਦ ਪਾ ਹੈ। ਏ ਬੱਲੇ ਬੱਲੇ, ਆਏ ਸਿਮਰਨ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਸਿਮਰਨ ਇਸ ਵੇਲੇ ਕੋਸ਼ਿਸ਼ ਕਰਦੀ ਏ, ਹੇ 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 ਹੇ। ਆਓ ਬੱਲੇ ਬੱਲੇ, ਖੇਡ ਦੇ ਮੈਦਾਨ ਦੇ ਵਿੱਚ ਵੱਖਰਾ ਸਵਾਦ।
ਆਓ ਵੱਖਰਾ ਸਵਾਦ। ਪਿਆਰੀ ਸਾਧ ਸੰਗਤ ਜੀ, ਜੇਕਰ ਹੁਣ ਤੱਕ ਦਾ ਮੈਚ ਦਾ ਨਜ਼ਾਰਾ ਆ ਰਿਹਾ, ਇੱਕ ਵਾਰੀ ਦਿਲੋਂ ਤਾੜੀ ਲਾ ਕੇ ਦੱਸਿਓ। ਐਨ ਲਓ ਟਵਿੰਕਲ ਮੁਟਿਆਰ ਬਟਾਲੇ ਵਾਲੀ, ਗੁਰਦਾਸਪੁਰ ਜ਼ਿਲ੍ਹੇ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਭ ਤੋਂ ਵੱਧ ਜੇਕਰ ਯੋਗਦਾਨ ਕਿਸੇ ਜ਼ਿਲ੍ਹੇ ਦਾ ਹੈ, ਤੇ ਪੰਜਾਬ ਦੇ ਗੁਰਦਾਸਪੁਰ ਦੇ ਜ਼ਿਲ੍ਹੇ ਦਾ ਖੇਡਾਂ ਦੇ ਵਿੱਚ ਮੇਰੇ ਪੰਜਾਬੀ ਵੀਰੋ, ਹਾਕੀ ਦੀਆਂ ਖਿਡਾਰਨਾਂ ਉਸ ਜ਼ਿਲ੍ਹੇ ਦੇ ਵਿੱਚੋਂ ਆਈਆਂ, ਕਬੱਡੀ ਦੀਆਂ ਖਿਡਾਰਨਾਂ ਉਸ ਜ਼ਿਲ੍ਹੇ ਦੇ ਵਿੱਚੋਂ ਆਈਆਂ। ਲਓ ਸਾਹਮਣੇ ਟਵਿੰਕਲ ਮੁਟਿਆਰ ਤਗੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਖਾਤੇ ਵਿੱਚ ਕਰ ਗਈ ਹੈ। ਜਫਰਵਾਲ ਦੀ ਧਰਤੀ ਵੀ ਹੈ, ਜਿੱਥੋਂ ਦਾ ਕਹਿੰਦੇ ਮੱਤਾ ਜਫਰਵਾਲ ਹੈ, ਬਹੁਤ ਤਗੜਾ ਖੇਡਦਾ ਸਾਡੀ ਖੇਡ ਕਬੱਡੀ ਦੇ ਲਈ। ਜੱਸੀ ਦੀ ਕਬੱਡੀ ਹੈ। ਹੁਣ ਤੱਕਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗੀ। ਕਦੇ ਧੀ ਬਣ ਕੇ, ਕਦੇ ਮਾਂ ਬਣ ਕੇ, ਦਾਦੀ ਮਾਂ ਦਾ ਪਿਆਰ ਦਿਖਾਉਣ ਧੀਆਂ, ਕਦੇ ਰਾਣੀ ਝਾਂਸੀ, ਕਦੇ ਮਾਈ ਭਾਗੋ, ਵਿੱਚ ਜੰਗ ਦੇ ਜਿੱਤ ਕੇ ਆਉਣ ਧੀਆਂ। ਲੱਖ ਲਾਹਨਤਾਂ ਉਹਨਾਂ ਮਾਪਿਆਂ ਤੇ ਜਿਹੜੇ ਕੁੱਖ ਦੇ ਵਿੱਚ ਕਤਲ ਕਰਾਉਣ ਧੀਆਂ। ਲਓ ਸਾਹਮਣੇ ਮੁਟਿਆਰ ਦੀ ਪਾਈ ਹੋਈ ਰੇਡ ਹੈ। ਹੁਣ ਤੱਕਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗੀ। ਗੱਲ ਸਮੇਂ ਦੀ ਹੈ ਮੇਰੇ ਪੰਜਾਬੀ ਵੀਰੋ। ਲਓ ਸਾਹਮਣੇ ਨੀਤੂ ਮੁਟਿਆਰ ਤਿਆਰ ਬਰ ਤਿਆਰ ਹੈ, ਨਾਲ ਕਹਿੰਦੇ ਮਨਦੀਪ ਵਰਗੀਆਂ, ਨਾਲ ਪ੍ਰੀਤ ਤੇ ਨਾਲ ਕਹਿੰਦੇ ਜਸ਼ਨ ਨੇਸਟੇ ਵਾਲੀ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਆਓ ਫੜ ਕੇ ਗੁੱਟ, ਕਹਿੰਦੀ ਹੁਣ ਭੂਆ ਛੁੱਟ। ਆਓ ਵੱਖਰਾ ਸਵਾਦ, ਮਾਰੋ ਤਾੜਾਂ ਗੱਡ ਕੇ, ਜੱਫੇ ਤੇ ਜੱਫਾ, ਠਾਹ ਜੱਫਾ ਲੱਗਣ ਵਾਲੀ ਗੱਲ ਹੈ। ਮਿਆਰ ਆਪਣੀ ਟੀਮ ਲੈ ਕੇ ਪੁੱਜਾ ਹੈ, ਭਰਾ ਦਾ ਚੇਚੇ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਘੋਲਾ ਮੁਟਿਆਰ, ਇਹ ਨਕੋਦਰ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਲਓ ਭਗਤੂਪੁਰ ਵਾਲੀ ਕਬੱਡੀ ਭਾਰੀ ਮੇਰੇ ਪੰਜਾਬੀ ਵੀਰੋ, ਪਰ ਸਾਹਮਣੇ ਤੱਕਾਂਗੇ, ਆਓ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ। ਵਾਹ ਵੀ ਸਾਹਮਣੇ ਚੋਟੀ ਦੀ ਟੱਕਰ ਦੇਖਣ ਨੂੰ ਮਿਲ ਰਹੀ ਹੈ। ਆਓ ਸਾਹਮਣੇ ਢੋਲਾ ਮੁਟਿਆਰ ਵੀ ਚੋਟੀ ਦਾ ਅੰਕ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ। ਡੱਕਣਾ ਦੇ ਇਹਨੂੰ ਡੱਕ, ਨੀਤੂ ਕਰ ਟਰਾਈ, ਪਹਿਲਾਂ ਵੀ ਜੱਫੇ ਚੋਟੀ ਦੇ ਲਾਏ ਐ। ਹੁਣ ਤੱਕਾਂਗੇ ਨਾਲ ਜਸ਼ਨ ਤਿਆਰ ਬਰ ਤਿਆਰ ਹੈ, ਪਰ ਟੱਚ ਡਬਲ ਦਾ ਇਸ਼ਾਰਾ, ਨੰਬਰ ਰੇਡਰ ਦਾ। ਗੋਪੀ ਭਲਵਾਨ ਜੀ ਫੈਸਲਾ ਸੁਣਾ ਗਏ ਐ। ਮੈਂ ਪਹਿਲਾਂ ਦੱਸਿਆ ਵੀ ਆਹ ਧਰਤੀ ਦਾ ਬਹੁਤ ਵੱਡਾ ਯੋਗਦਾਨ ਸਾਡੀ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਹੈ। ਚਾਹੇ ਗੱਲ ਹੈਪੀ ਦੀ ਹੋਵੇ, ਚਾਹੇ ਗੱਲ ਲਵ ਦੀ ਹੋਵੇ ਤੇ ਚਾਹੇ ਗੱਲ ਜਿੰਦਰ ਦੀ ਹੋਵੇ, ਚਾਹੇ ਗੱਲ ਬਿੰਦਰ ਭਲਵਾਨ ਹੋਣਾਂ ਦੀ ਹੋਵੇ ਮੇਰੇ ਪੰਜਾਬੀ ਵੀਰੋ, ਤੇ ਇੱਕ ਬਹੁਤ ਵੱਡਾ ਨਾਮ ਨਿਸ਼ਾਨ ਢਿੱਲੋਂ ਬੈਰੀਗੇਡ ਦਾ ਹੈ, ਕਿਉਂਕਿ ਜੇਕਰ ਜੰਗਲੇ ਦੀ ਕਾਢ ਕੱਢੀ ਤੇ ਆਹ ਨਗਰ ਦਾ ਨੌਜਵਾਨ ਕਹਿੰਦੇ ਨਿਸ਼ਾਨ ਢਿੱਲੋਂ ਗੱਗੋ ਬੂਹੇ ਵਾਲਾ ਹੋਇਆ ਹੈ। ਪਰ ਸਾਹਮਣੇ ਜੱਸੀ ਦੀ ਰੇਡ ਤੇ ਸਾਹਮਣੇ ਸਿਮਰਨ ਇਸ ਵੇਲੇ ਟਰਾਈ ਕਰਦੀ ਹੈ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੁਟਿਆਰ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ। ਗੱਲ ਸਮੇਂ ਦੀ ਹੈ ਮੇਰੇ ਪੰਜਾਬੀ ਵੀਰੋ। ਮਨਦੀਪ ਬੈਂਕੇ ਪਿੰਡ ਵਾਲੀ ਤਿਆਰ ਹੈ ਕਬੱਡੀ ਪਾਉਣ ਦੇ ਲਈ। ਬੈਂਕੇ ਪਿੰਡ ਦਾ ਬਾਜੂ ਮਹਾਨ ਕਬੱਡੀ ਖਿਡਾਰੀ ਹੋਇਆ ਮੇਰੇ ਪੰਜਾਬੀ ਵੀਰੋ। ਤੇ ਆਹ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਰਦੀ ਮੁਟਿਆਰ ਕੋਸ਼ਿਸ਼ ਤੇ ਨੰਬਰ ਸਾਹਮਣੇ ਮਨਦੀਪ ਬੈਂਕੇ ਪਿੰਡ ਵਾਲੀ ਆਪਣੀ ਟੀਮ ਦੇ ਖਾਤੇ ਵਿੱਚ ਜੁੜ ਗਈ। ਘੋਲਾ ਤਿਆਰ ਬਰ ਤਿਆਰ ਹੈ। ਮੈਂ ਚਾਦਰ ਕੱਢਦੀ ਗਿਣ ਤੋਤੇ ਪਾਵਾਂ, ਤਨ ਹੁਸਨ ਜਵਾਨੀ, ਮਾਵਾਂ ਠੰਡੀਆਂ ਛਾਵਾਂ, ਫਿਕਰਾਂ ਵਿੱਚ ਸੌਂਦਾ ਨਾ ਮੇਰਾ ਭੋਲਾ ਬਾਬਲ, ਉਹਦੀ ਚਿੱਟੀ ਪੱਗ ਨੂੰ ਨੀ ਕਦੇ ਦਾਗ ਨਾ ਲਾਵਾਂ। ਇਹ ਵੀ ਧੀਆਂ ਧਿਆਣੀਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ। ਨਾ ਸੁਲੱਖਣੀ ਹੋਈ, ਹੋਇਆ ਕੀ ਜੇ ਧੀ ਜੰਮ ਪਈ, ਭੈੜੀ ਕੁੱਖ ਤਾਂ ਸੁਲੱਖਣੀ ਹੋਈ। ਲਓ ਸਾਹਮਣੇ ਮੁਟਿਆਰ ਕਬੱਡੀ ਪਾ ਰਹੀ ਹੈ। ਏ ਬੱਲੇ ਬੱਲੇ ਬੱਲੇ, ਲੱਗਦਾ ਜ਼ੋਰ। ਆਹ ਟਵਿੰਕਲ ਡੱਕ ਲਈ ਹੈ, ਆਹ ਟਵਿੰਕਲ ਡੱਕ ਲਈ ਹੈ। ਖੇਡ ਕਬੱਡੀ ਦੀ ਵੱਡੀ ਸਟਾਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਇਹ ਮੇਰੇ ਖਿਆਲ ਦੇ ਨਾਲ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰ ਰਹੀ ਹੈ, ਟਰਾਈਆਂ ਕਰ ਰਹੀ ਹੈ, ਪਰ ਟਵਿੰਕਲ ਡੱਕਣਾ, ਕਿ ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜ੍ਹੀ ਹੈ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜ੍ਹੀ ਹੈ। ਬਾਬਾ ਦੇ ਨਾਲ ਵਸਿਆ ਹੋਇਆ ਪਿੰਡ ਹੈ। ਕਿਤੇ ਮੈਂ ਵੀ ਪਾਕਿਸਤਾਨ ਜਾਵਾਂ, ਦਰਸ਼ਨ ਕਰ ਆਵਾਂ ਨਨਕਾਣੇ ਦਰਬਾਰ ਦੇ ਜੀ, ਰੱਜ ਰੱਜ ਕੇ ਲਾਹੌਰ ਸ਼ਹਿਰ ਵੇਖਾਂ, ਘੁੰਮਾਂ ਅਨਾਰਕਲੀ ਵਿੱਚ ਬਾਜ਼ਾਰ ਦੇ ਜੀ, ਜਾ ਕੇ ਸ਼ਹਿਰ ਕਸੂਰ ਨੂੰ ਕਰਾਂ ਸਜਦਾ, ਬੁੱਲ੍ਹਾ ਨੱਚਿਆ ਮੂਹਰੇ ਯਾਰ ਦੇ ਜੀ, ਜਾ ਕੇ ਹੀਰ ਦਾ ਝੰਗ ਸਿਆਲ ਵੇਖਾਂ, ਜਿੱਥੇ ਰਾਂਝੇ ਮੱਝਾਂ ਚਾਰਦੇ ਜੀ। ਉੱਥੇ ਵੀ ਪੰਜਾਬ ਦੀਆਂ ਬੱਬਰ ਸ਼ੇਰ ਬੱਚੀਆਂ ਦਾ ਚੋਟੀ ਦਾ ਸ਼ੋਅ ਮੈਚ ਕਰਵਾਇਆ ਜਾਣਾ ਹੈ। ਉੱਥੇ ਵੀ ਆਪ ਸਭ ਨੂੰ ਖੁੱਲ੍ਹੇ ਸੱਦੇ ਹੈ ਤੇ 30 ਸਤੰਬਰ ਨੂੰ ਵੱਡਾ ਮੇਲਾ ਮਾੜੀ ਮੇਘੇ ਦੀ ਧਰਤੀ ਤੇ ਖੇਡਿਆ ਜਾਣਾ ਹੈ। ਸੱਚਖੰਡ ਵਾਸੀ ਬਾਬਾ ਬਾਜ ਸਿੰਘ ਜੀ ਔਰ ਸ਼੍ਰੀਮਾਨ ਸੰਤ ਬਾਬਾ ਸੰਤਾ ਸਿੰਘ ਜੀ ਸ਼ਹੀਦ, ਉਹਨਾਂ ਦੀ ਯਾਦ ਨੂੰ ਸਮਰਪਿਤ। ਇਹ ਘੋਲਾ, ਘੋਲਾ ਤੇ ਸਿਮਰਨ ਮੁਟਿਆਰ, ਓਏ ਹੋਏ ਹੋਏ ਹੋਏ, ਆਓ ਸਾਹਮਣੇ ਪੈ ਗਈਆਂ ਜੱਫੀਆਂ ਤਾਂ ਐਂ ਜੱਫੀਆਂ ਪਈਆਂ ਜਿਵੇਂ ਏਅਰਪੋਰਟ ਤੇ ਕੁੜਮਣੀਆਂ ਕੁੜਮਣੀਆਂ ਮਿਲਦੀਆਂ ਹੋਣ, ਜਿਵੇਂ ਏਅਰਪੋਰਟ ਤੇ ਕੁੜਮਣੀਆਂ ਮਿਲਦੀਆਂ। ਆ ਮਹਾਨ ਕਬੱਡੀ ਖਿਡਾਰੀ ਬੈਂਕਿਆਂ ਵਾਲੇ ਬਾਜੂ ਦਾ ਸਨਮਾਨ ਕਹਿੰਦੇ 15 ਦਸੰਬਰ ਨੂੰ ਵੱਡੇ ਟਰੈਕਟਰ ਦੇ ਨਾਲ ਕੀਤਾ ਜਾਣਾ ਹੈ। ਝਬਾਲ ਕਲਾਂ ਦੀ ਧਰਤੀ ਮੇਰੇ ਪੰਜਾਬੀ ਵੀਰੋ, ਉੱਥੇ ਵੀ ਆਪ ਸਭ ਨੂੰ ਖੁੱਲ੍ਹੇ ਸੱਦੇ। ਉਚੇਚੇ ਤੌਰ ਤੇ ਧੰਨਵਾਦ ਕਰਦਾ। ਲਓ ਸਾਹਮਣੇ ਜੱਸੀ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਸਿਰੇ ਦੀ ਟੱਕਰ ਦਿਖਾਵੇਗੀ। ਹੁਣ ਤੱਕਾਂਗੇ ਪੰਜਾਬੀ ਵੀਰੋ। ਲਓ ਸਾਹਮਣੇ ਇਹ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ, ਜੱਸੀ ਕਰ ਹਲਕਾ ਟੱਚ ਤੇ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਦੇਣੇ ਜਿੱਤ ਵਾਲੇ ਝੰਡੇ ਗੱਡ ਮਿੱਤਰੋ, ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ, ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ। ਗੋਪੀ ਲਾਈਟ ਐਂਡ ਸਾਊਂਡ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਖੋਲ੍ਹ ਭਰਾ ਬਣ ਕੇ ਸਾਊਂਡ ਥੋੜ੍ਹੀ ਹੋਰ, ਖੋਲ੍ਹ ਸਾਊਂਡ ਥੋੜ੍ਹੀ ਹੋਰ। ਆਓ ਟਵਿੰਕਲ ਸਾਹਮਣੇ ਚੋਟੀ ਦਾ ਅੰਕ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਉਹਨਾਂ ਲਈ ਜੱਸੀ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਸਿਮਰਨ ਵਰਗੀਆਂ ਨਾਲ ਸਾਹਮਣੇ ਤੱਕਾਂਗੇ ਕੌਣ ਸਿਰਾ ਕਰਵਾਵੇਗੀ। ਗੱਲ ਸਮੇਂ ਦੀ ਹੈ ਮੇਰੇ ਪੰਜਾਬੀ ਵੀਰੋ। ਜੱਸੀ ਦੀ ਪਾਈ ਹੋਈ ਰੇਡ, ਪਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਲਵਲੀ ਇਸ ਵੇਲੇ ਕੋਸ਼ਿਸ਼ ਕਰਦੀ ਹੈ ਤੇ ਨੰਬਰ ਸਾਹਮਣੇ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਸਿਰਾ ਕਰਵਾਵੇਗੀ। ਲਾ ਚੋਟੀ ਦਾ ਜੱਫਾ, ਕੌਣ ਆਪਣੀ ਟੀਮ ਦੇ ਖਾਤੇ ਵਿੱਚ ਨੰਬਰ ਜੋੜੇਗੀ। ਆਓ ਸਾਹਮਣੇ ਇਹ ਬੱਲੇ ਬੱਲੇ, ਇਹ ਨੀਤੂ ਮੁਟਿਆਰ ਪਹਿਲਾਂ ਵੀ ਦੋ ਤੋਂ ਤਿੰਨ ਜੱਫੇ ਲਾਏ ਐ, ਹੁਣ ਵੀ ਟਰਾਈ ਕੀਤੀ ਹੋਈ ਐ। ਆਓ ਗੱਲ ਸਮੇਂ ਦੀ, ਨੰਬਰ ਰੇਡਰ ਦਾ। ਸਤਿਕਾਰ ਵੇਖੀ ਦਾ ਯੂਟਿਊਬ ਦੇ ਉੱਪਰ, ਵੇਖੀ ਦਾ ਵੱਡੀਆਂ ਵੈਬਸਾਈਟਾਂ ਦੇ ਉੱਪਰ ਔਰ ਵੱਡੇ ਚਰਚੇ ਹੁੰਦੇ ਭਰਾ ਸਾਡੇ ਦੇ। ਆਉਣ ਵਾਲੇ ਸਮੇਂ ਦੇ ਵਿੱਚ ਬੁਲਟ ਮੋਟਰਸਾਈਕਲ ਦੇ ਨਾਲ ਵੱਡਾ ਸਨਮਾਨ। ਲਓ ਸਾਹਮਣੇ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਮਨਦੀਪ ਬੈਂਕੇ ਪਿੰਡ ਵਾਲੀ ਕਬੱਡੀ ਪਾ ਰਹੀ ਹੈ ਮੇਰੇ ਪੰਜਾਬੀ ਵੀਰੋ। ਹੁਣ ਤੱਕਾਂਗੇ ਸਾਹਮਣੇ ਕੌਣ ਜੱਫਾ ਲਾਵੇਗੀ, ਕੌਣ ਸਿਰਾ ਕਰਵਾਵੇਗੀ। ਆਓ ਸਾਹਮਣੇ ਬੱਲੇ ਬੱਲੇ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ। ਵੱਲ ਹੋਇਆ ਬੜੇ ਹਾਲ ਮੰਦੜੇ ਤੇ ਨੂੰਹ ਬਾਰ ਉੱਤੇ ਜਾ ਕੇ ਖਿੱਚਦੀ ਗਲਾਸੀਆਂ। ਮਹੀਨੇ ਜੂਨ ਦੇ ਵਿੱਚ ਜਾਣ ਟੂਰ ਸ਼ਿਮਲੇ ਦੇ ਵੱਲ, ਨਵੀਂ ਪੀੜ੍ਹੀ ਨੂੰ ਕਾਹਤੋਂ ਭੁੱਲ ਗਈਆਂ 84। ਇਹ ਵੀ ਗੱਲ ਪੱਕੀ ਹੈ, 84 ਸਾਡੇ ਲਈ ਭੁੱਲਣ ਯੋਗ ਨਹੀਂ ਹੈ। ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਮੁਟਿਆਰ ਨੇ ਕੀਤੀ ਹੋਈ ਟਰਾਈ ਤੇ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ। ਕੀ ਇਸ਼ਾਰੇ? ਨੰਬਰ ਜਾਫੀਆਂ ਦਾ। ਇੱਕ ਘਰ ਤੇਰਾ ਜੋੜਿਆ, ਦੂਜਾ ਮਾਏ ਜੋੜਨ ਚੱਲੀ ਨੀ। ਇੱਕ ਘਰ ਤੇਰਾ ਜੋੜਿਆ, ਦੂਜਾ ਮਾਏ ਜੋੜਨ ਚੱਲੀ ਨੀ। ਲਓ ਸਾਹਮਣੇ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਟਵਿੰਕਲ ਦੀ ਪਾਈ ਹੋਈ ਕਬੱਡੀ, ਕੋਟ ਵਾਲੀ ਟਵਿੰਕਲ ਕਬੱਡੀ ਪਾ ਰਹੀ ਹੈ। ਜ਼ਿਲ੍ਹੇ ਬਟਾਲੇ ਦੀ ਖੇਡ ਮੇਰੇ ਮਿੱਤਰੋ, ਪਰ ਸਾਹਮਣੇ ਤੱਕਾਂ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਟਰਾਈਆਂ ਕਰਦੀ ਮੁਟਿਆਰ, ਨੰਬਰ ਟਵਿੰਕਲ ਜੋੜ ਗਈ ਹੈ। ਟਵਿੰਕਲ, ਤਾੜੀ ਮਾਰੋ ਇੱਕ ਵਾਰੀ ਵੱਡੀ ਸਾਰੀ। ਆਓ ਸਾਹਮਣੇ ਸਿਮਰਨ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਸਾਹਮਣੇ ਆਓ ਲਵਲੀ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਇਹ ਬੱਲੇ ਬੱਲੇ, ਜਿੰਨੀ ਨਿੱਕੀ ਓਨੀ ਤਿੱਖੀ। ਮਿਹਰ ਕਰੇ ਪ੍ਰਮਾਤਮਾ ਕਿਸੇ ਵੀ ਖਿਡਾਰੀ ਦੇ, ਕਿਸੇ ਵੀ ਖਿਡਾਰਨ ਦੇ ਕੋਈ ਸੱਟ ਪਿੱਟ ਨਾ ਲੱਗੇ। ਜਦੋਂ ਸੱਟਾਂ ਲੱਗ ਜਾਂਦੀਆਂ ਫਿਰ ਕੋਈ ਕਿਸੇ ਦੀ ਬਿੰਦਰ ਭਲਵਾਨ ਬਾਤ ਨਹੀਂ ਪੁੱਛਦਾ। ਜਦੋਂ ਚੱਲਦਾ ਬੰਦਾ ਹੋਵੇ ਉਦੋਂ ਸਾਰੇ ਕਹਿੰਦੇ ਵੀ ਇਹ ਸਾਡੇ ਵਾਲਾ, ਇਹ ਸਾਡਾ ਵੀਰ ਹੈ, ਇਹ ਸਾਡੇ ਵਾਲਾ। ਜਦੋਂ ਸੱਟਾਂ ਲੱਗ ਜਾਂਦੀਆਂ ਫਿਰ ਕੋਈ ਕਿਸੇ ਦੀ ਬਾਤ ਜਿਹੜੀ ਨਹੀਂ ਪੁੱਛਦਾ ਕਿ ਉਹਨਾਂ ਫੁੱਲਾਂ ਦੀ ਰਾਖੀ ਕੌਣ ਕਰੇ, ਉੱਗ ਜਾਂਦੇ ਜੋ ਬਾਹਰ ਕਿਆਰੀਆਂ ਦੇ। ਉਧਰ ਬਿੰਦਰ ਭਲਵਾਨ ਵੱਡੇ ਐਲਾਨ ਕਰਵਾ ਰਿਹਾ ਹੈ ਵੀ ਜੇਕਰ ਸਿਮਰਨ ਦੋ ਜੱਫੇ ਲਾਵੇ ਤੇ 200 ਦੇ ਵੱਡੇ ਸਨਮਾਨ ਕੀਤੇ ਜਾਣਗੇ। ਮਾਇਆ ਲੱਗਣੀ ਸ਼ੁਰੂ ਹੋ ਚੁੱਕੀ ਹੈ, ਬਣ ਗਈ ਯਾਰਾਂ ਦੀ ਹੁਣ ਚਾਂਦੀ, ਭੈੜੀ ਬੱਕਰੀ ਨੋਟ ਨਹੀਂ ਖਾਂਦੀ। ਵੱਧ ਤੋਂ ਵੱਧ ਜਿਹੜਾ ਮਾਨ ਸਨਮਾਨ ਇਹਨਾਂ ਬੱਚੀਆਂ ਦਾ ਜ਼ਰੂਰ ਕਰੀਏ। ਖੇਡਾਂ ਵੱਲ ਘੱਟ ਜਾਂਦੇ, ਖੇਡਾਂ ਵੱਲ ਘੱਟ ਰੁਝਾਨ ਦਿੰਦੇ ਆ, ਪਰ ਮੈਂ ਕਹਿੰਦਾ ਜੇਕਰ ਉਹਨਾਂ ਦੇ ਮਾਨ ਸਨਮਾਨ ਵੱਧ ਚੜ੍ਹ ਕੇ ਹੋਣ, ਪਿੰਡ ਵੱਲੋਂ ਸਪੋਰਟ ਹੋਵੇ, ਰਿਸ਼ਤੇਦਾਰਾਂ ਦੀ ਸਪੋਰਟ ਹੋਵੇ, ਘਰਦਿਆਂ ਦੀ ਸਪੋਰਟ ਹੋਵੇ, ਨਾਲ ਆਂਢ ਗੁਆਂਢ ਦੀ ਸਪੋਰਟ ਹੋਵੇ ਤੇ ਬੰਦਾ ਫਿਰ ਕਬੱਡੀ ਦੀ ਦੁਨੀਆ ਦੇ ਵਿੱਚ ਸਟਾਰ ਬਣਦਾ, ਫਿਰ ਸੁਪਰ ਸਟਾਰ ਬਣਦਾ। ਇਹ ਉਹ ਤੋਂ ਉਤਲੇ ਲੈਵਲ ਦੀਆਂ ਗੱਲਾਂ। ਲਓ ਸਾਹਮਣੇ ਟਵਿੰਕਲ ਮੁਟਿਆਰ ਕਬੱਡੀ ਪਾ ਰਹੀ ਹੈ। ਇਹ ਲੱਗਦਾ ਈ ਹੋਰ ਹੋਏ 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 ਹੋਏ। ਸਾਹਮਣੇ ਟਵਿੰਕਲ ਚੋਟੀ ਦਾ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਡਾਕਟਰੀ ਦੀ ਹੋਵੇ, ਚਾਹੇ ਗੱਲ ਮਾਸਟਰੀ ਦੀ ਹੋਵੇ, ਚਾਹੇ ਗੱਲ ਪੰਜਾਬ ਪੁਲਿਸ ਦੇ ਵੱਡੇ ਅਹੁਦਿਆਂ ਦੀ ਹੋਵੇ, ਚਾਹੇ ਗੱਲ ਯੁੱਧ ਦੇ ਮੈਦਾਨਾਂ ਦੀ ਹੋਵੇ ਤੇ ਮਾਈ ਭਾਗੋ ਜੀਆਂ ਨੂੰ ਯਾਦ ਕੀਤਾ ਜਾਂਦਾ ਹੈ ਔਰ ਰਾਣੀ ਝਾਂਸੀ ਨੂੰ ਯਾਦ ਕੀਤਾ ਜਾਂਦਾ ਹੈ ਤੇ ਜਿਹੜੀ ਪੁਲਾੜ ਦੇ ਵਿੱਚ ਪਹਿਲਾ ਕਦਮ ਰੱਖਣ ਵਾਲੀ ਹੋਈ, ਪਰ ਸਾਹਮਣੇ ਬੱਲੇ ਬੱਲੇ ਸਿਮਰਨ ਨੇ ਪਹਿਲਾ ਜੱਫਾ ਲਾ ਦਿੱਤਾ ਹੈ। ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ। ਵੇ ਆਫ ਪਲੈਂਟੀ New Zealand the team ਦੀ ਤਰਫੋਂ ਬੋਲਿਆ ਹੋਇਆ ਧਾਵਾ। ਇਹ ਕਹਿੰਦੇ ਟੀਨਾ ਮੁਟਿਆਰ ਜਲੰਧਰ ਵਾਲੀ ਕਬੱਡੀ ਪਾ ਰਹੀ ਹੈ ਕਿ ਤੇਰਾ ਸ਼ਹਿਰ ਜਲੰਧਰ ਮਹਾਨ ਕੁੜੇ, ਦੁਆਬੇ ਦੀ ਜਿੰਦ ਜਾਨ ਕੁੜੇ, ਕਿਤੇ ਮਾਰ ਸੰਘੇੜੇ ਗੇੜਾ ਨੀ, ਜਿੱਥੇ ਵਸਦਾ ਯਾਰ ਸੰਘੇੜਾ ਨੀ। ਪਰ ਸਾਹਮਣੇ ਇਸ ਵੇਲੇ ਲਾ ਚੋਟੀ ਦਾ ਜੱਫਾ ਤੇ ਕਹਿੰਦੇ ਨੀਤੂ ਮੁਟਿਆਰ ਐਨ ਬੱਲੇ ਬੱਲੇ ਕਰਵਾ ਗਈ ਹੈ। ਘਰ ਦੇ ਵਿੱਚ ਬੈਠੀ ਹੋਵੇ ਢਾਣੀ, ਔਰਤ ਨਾ ਪੁੱਛੇ ਪਾਣੀ, ਅੱਗੋਂ ਕਰੇ ਕੁੱਤੇ ਖਾਣੀ, ਕਿੱਦਾਂ ਕੋਈ ਜਰ ਜਾਂਦਾ, ਉਦੋਂ ਫਿਰ ਬੰਦਾ ਲੋਕੋ ਜਿਉਂਦੇ ਜੀ ਮਰ ਜਾਂਦਾ। ਪਰ ਸਾਹਮਣੇ ਉਂਗਲ ਖੜੀ ਕਰ ਗਈ ਮੁਟਿਆਰ। ਡੱਕਣਾ ਦੇ ਇਹਨੂੰ ਡੱਕ, ਫੜਨਾ ਦੇ ਟਵਿੰਕਲ ਨੂੰ ਫੜ। ਲਾ ਚੋਟੀ ਦਾ ਜੱਫਾ, ਐਨ ਬੱਲੇ ਬੱਲੇ ਹੋਵੇਗੀ ਖੇਡ ਦੇ ਮੈਦਾਨ ਦੇ ਵਿੱਚ। ਸਾਹਮਣੇ ਤੱਕਾਂਗੇ ਟਵਿੰਕਲ ਹਲਕੇ ਹਲਕੇ ਕਦਮ ਵਿਰੋਧੀਆਂ ਦੇ ਵਿਰੁੱਧ ਧਰੇ ਹੋਏ ਆ। ਵੱਡੇ ਐਲਾਨ ਕਰਾਉਂਦੇ ਆ। ਜੱਸੀ ਦੀਆਂ ਦੋ ਰੇਡਾਂ 500 ਦੀਆਂ, ਜੇਕਰ ਸਟਾਪਰ ਜੱਫਾ ਲੱਗੀ ਸਟਾਪਰ ਨੂੰ ਦਿੱਤੇ ਜਾਣਗੇ। ਪਰ ਸਾਹਮਣੇ ਤੱਕਾਂਗੇ ਘੋਲਾ ਮੁਟਿਆਰ ਕਬੱਡੀ ਪਾ ਕੇ ਵਾਪਸ ਹੈ। ਲਓ ਸਾਹਮਣੇ ਉਧਰ 200 ਦੀਆਂ, ਟਵਿੰਕਲ ਦੀਆਂ ਦੋ ਰੇਡਾਂ 200 ਦੀਆਂ, ਜੱਸੀ ਮੁਟਿਆਰ ਦੀਆਂ ਦੋ ਰੇਡਾਂ 500 ਦੀਆਂ। ਸਾਹਿਬ ਸਿੰਘ ਪੰਚਾਇਤ ਮੈਂਬਰ ਉਹਨਾਂ ਵੱਲੋਂ ਵੱਡੇ ਐਲਾਨ ਜਿਹੜੇ ਹੋਏ ਆ। ਲਓ ਸਾਹਮਣੇ ਮਨਦੀਪ ਬੈਂਕੇ ਪਿੰਡ ਵਾਲੀ ਕਬੱਡੀ ਪਾ ਰਹੀ ਹੈ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਲੱਗਦਾ ਜ਼ੋਰ, ਵੱਜੀ ਹੋਈ ਕੈਂਚੀ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੈ, ਉਰਦੂ ਦੇ ਵਿੱਚ ਬਠਿੰਡਾ ਲਿਖਣ ਵਾਲੀ ਗੱਲ ਹੈ। ਆਓ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ। ਇਹ ਸਮਾਂ ਸਮਾਂ, ਪਰ ਨੰਬਰ ਸਾਹਮਣੇ ਸਟਾਪਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਰੇਡ 500 ਦੀ ਪੈਣ ਜਾ ਰਹੀ ਹੈ। ਦੋ ਰੇਡਾਂ ਦੇ ਉੱਪਰ 500 ਦਿੱਤਾ ਜਾਣਾ ਹੈ। ਸਾਡੇ ਪੰਚਾਇਤ ਮੈਂਬਰ ਸਾਹਿਬ ਸਿੰਘ ਜੀ ਵੱਡੇ ਐਲਾਨ ਕਰਵਾ ਗਏ ਹੈ। ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਜੇਕਰ ਸਟਾਪਰ ਜੱਫਾ ਲਾ ਗਈ ਫਿਰ ਸਟਾਪਰ ਨੂੰ ਦਿੱਤੇ ਜਾਣੇ ਹੈ। ਪਰ ਸਾਹਮਣੇ ਇਹ ਹੇ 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 ਲਵਲੀ ਮੁਟਿਆਰ ਕਰਦੀ ਕੋਸ਼ਿਸ਼। ਪਹਿਲੀ ਰੇਡ ਜਿਹੜੀ ਸਫਲ ਹੈ 200, ਸੌਰੀ 500। ਨੀਤੂ ਤਿਆਰ ਬਰ ਤਿਆਰ ਹੈ। ਨੀਤੂ ਕਰ ਕੁਝ ਨਾ ਕੁਝ, ਡੱਕਣਾ ਦੇ ਡੱਕ ਇਹਨੂੰ, ਨਹੀਂ ਤਾਂ ਲੋਕਾਂ ਨੇ ਕਹਿਣਾ ਇਹਨੇ ਨੀਤੂ ਨੀਤੂ ਲਾਈ ਤੇ ਨੀਤੂ ਨੇ ਡੱਕਾ ਨਹੀਂ ਤੋੜਿਆ, ਇਹਨੇ ਨੀਤੂ ਨੀਤੂ ਲਾਈ, ਨੀਤੂ ਨੇ ਡੱਕਾ ਨਹੀਂ ਤੋੜਿਆ। ਲਓ ਸਾਹਮਣੇ ਏ ਹੇ ਹੇ ਹੇ, ਆਓ ਲੱਗਦਾ ਜ਼ੋਰ, ਬੱਲੇ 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 ਬੱਲੇ, ਵਾਹ। ਮੈਂ ਮਾਇਆ ਬੋਲਾਂਗਾ, ਮਾਇਆ ਤੁਸੀਂ ਆਪਣੇ ਆਪ ਪ੍ਰਾਪਤ ਕਰਨੀ ਹੈ। ਔਰ ਸਾਹਮਣੇ ਤੱਕਾਂਗੇ ਘੋਲਾ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਬਾਬਾ ਜੀ, ਆਹ ਮੁਟਿਆਰ ਦਾ ਵੀ ਜਿਹੜਾ ਖੇਡ ਦਾ ਮਾਣ ਵਧਾਈਏ, ਆਹ ਮੁਟਿਆਰ ਦਾ ਵੀ ਜਿਹੜਾ ਮਾਣ ਉਹ ਜ਼ਰੂਰ ਵਧਾਈਏ। ਲਓ ਸਾਹਮਣੇ ਟੱਚ ਡਬਲ ਦਾ ਇਸ਼ਾਰਾ ਹੈ, ਦੇ ਵਿੱਚ ਵੱਡਾ ਨਾਮ ਆਉਂਦਾ ਮੇਰੇ ਪੰਜਾਬੀ ਵੀਰੋ, ਔਰ ਜ਼ਿਲ੍ਹੇ ਜਲੰਧਰ ਦਾ ਮਾਣ ਸਾਹਮਣੇ ਟੀਨਾ ਕਬੱਡੀ ਪਾ ਰਹੀ ਹੈ। ਉਧਰ ਘੋਲਾ ਮੁਟਿਆਰ ਦੇ ਵੀ, ਘੋਲਾ ਮੁਟਿਆਰ ਦੀਆਂ ਸੌਰੀ ਦੋ ਰੇਡਾਂ 200 ਦੀਆਂ, ਸਾਡੇ ਬਾਬਾ ਸੋਹਣ ਸਿੰਘ ਜੀ ਵੱਡੇ 500 ਦੀ ਹੈ। ਆਹ ਰੇਡ 500 ਦੀ ਹੈ। ਕਰ ਟਰਾਈ ਦਵਾਈਏ ਸਾਡੇ ਸਾਹਿਬ ਸਿੰਘ ਜੀ ਪੰਚਾਇਤ ਉਹਨਾਂ ਤੋਂ 500 ਦੇ ਨੂੰ ਸਾਹਮਣੇ। ਆਹ ਸਿਮਰਨ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਓਏ ਜੱਸੀ ਦੀ ਟੱਕਰ ਸਿਮਰਨ ਦੇ ਨਾਲ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। ਜੱਸੀ ਮੁਟਿਆਰ 500 ਦੀ ਰੇਡ ਪਾ ਕੇ ਜਿਹੜੀ ਉਹ ਸਫਲ ਹੋ ਚੁੱਕੀ ਹੈ। ਦੀ ਮੁਟਿਆਰ ਸਾਹਮਣੇ ਚੋਟੀ ਦੀ ਖੇਡ ਦੇਖਣ ਨੂੰ ਮਿਲ ਰਹੀ ਹੈ। ਲਓ ਸਾਹਮਣੇ ਟਵਿੰਕਲ ਮੁਟਿਆਰ ਕਬੱਡੀ ਪਾ ਰਹੀ ਹੈ। ਆਹ ਦੂਸਰੀ ਰੇਡ 200 ਦੀ ਹੈ। ਬਾਬਾ ਜੀ, ਬਾਬਾ ਸੋਹਣ ਸਿੰਘ ਜੀ ਉਹਨਾਂ ਵੱਲੋਂ ਵੱਡੇ ਐਲਾਨ ਹੈ। ਆਹ ਰੇਡ ਕਹਿੰਦੇ 200 ਦੀ ਹੈ। ਹੁਣ ਦੇਖਾਂਗੇ ਕੌਣ ਟਰਾਈ ਕਰੇਗੀ, ਕੌਣ 200 ਦੀ ਕੰਨੀ ਨੂੰ ਹੱਥ ਪਾਵੇਗੀ। ਓਏ ਲੋਕ ਅੱਜ ਕੱਲ 50 ਰੁਪਈਆਂ ਬਦਲੇ ਬੰਦਾ ਮਾਰ ਦਿੰਦੇ ਆ। ਆਹ ਫੇਰ 200 ਲੱਗਾ। ਆਹ ਸਾਹਮਣੇ ਟਵਿੰਕਲ ਮੁਟਿਆਰ, ਆਹ ਥਾਪੀਆਂ ਨਹੀਂ ਥਾਪੇ ਵੱਜਦੇ ਆ, ਉਹ ਤਾੜੀਆਂ ਨਹੀਂ ਤਾੜੇ ਵੱਜਦੇ ਆ। ਆਹ ਵੀ ਘੋਲਾਂ ਦੀ ਦੂਸਰੀ ਰੇਡ 200 ਦੀ ਹੈ। ਇੱਕੋ ਪਹਿਲੀ ਰੇਡ, ਸੌਰੀ, ਪਹਿਲੀ ਰੇਡ 200 ਦੀ ਪੈਣ ਜਾ ਰਹੀ ਹੈ ਘੋਲਾ ਮੁਟਿਆਰ ਦੀ। ਆਹ ਸਾਹਮਣੇ ਸਿਮਰਨ ਤਿਆਰ ਬਰ ਤਿਆਰ ਹੈ। ਏ ਬੱਲੇ ਬੱਲੇ ਬੱਲੇ, ਓਏ ਹੋਏ ਹੋਏ ਹੋਏ। ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਆਓ ਸਾਹਮਣੇ, ਵਾਹ, ਘੋਲਾ ਨੰਬਰ ਜੋੜ ਗਈ ਹੈ। ਘੋਲਾ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਤੇ ਬੱਲੇ ਕਰਵਾਵੇਗੀ ਨੀਤੂ ਮੁਟਿਆਰ, ਤਿਆਰ ਬਰ ਤਿਆਰ ਹੈ। ਨਾਲ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਦੇ ਵੱਡੇ ਸਟਾਰਾਂ ਦੇ ਵਿੱਚ ਨਾਮ ਜਿਹੜਾ ਆਉਂਦਾ ਹੈ। ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਇਹ ਕਹਿੰਦੇ ਮਨਦੀਪ ਚੋਟੀ ਦਾ ਅੰਕ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਉਧਰ ਸਾਡੇ ਬਾਲੀ ਸਿੰਘ ਜੀ ਚੇਅਰਮੈਨ ਵੱਡੇ ਐਲਾਨ ਕਰਾਉਂਦੇ ਹੈ ਵੀ ਨੀਤੂ ਮੁਟਿਆਰ ਜਿੰਨੇ ਜੱਫੇ ਲਾਵੇਗੀ ਉਹਨੇ 200 ਦੇ ਵੱਡੇ ਸਨਮਾਨ ਜਿਹੜੇ ਕੀਤੇ ਜਾਣਗੇ। ਨੰਬਰ ਸਟੋਪਰ ਦਾ ਹੈ। MalwaTV.com ਦੇ ਜ਼ਰੀਏ ਅੱਜ ਦਾ ਮੇਲਾ ਦੁਨੀਆ ਭਰ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ। ਇੱਕ ਵੱਡੀ ਵੈਬਸਾਈਟ, ਮੰਨੀ ਤੇ ਪਰਮੰਨੀ ਵੈਬਸਾਈਟ ਲੱਗੀ ਹੋਈ ਹੈ। ਲਓ ਸਾਹਮਣੇ ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਲਓ ਟੀਨਾ ਕਹਿੰਦੇ ਜਲੰਧਰ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਭ ਤੋਂ ਵੱਧ ਜੇਕਰ ਕਬੱਡੀ ਦੀ ਦੁਨੀਆ ਦੇ ਵਿੱਚ ਯੋਗਦਾਨ ਹੈ ਉਹ ਜ਼ਿਲ੍ਹੇ ਜਲੰਧਰ ਦਾ ਹੈ, ਜ਼ਿਲ੍ਹੇ ਕਪੂਰਥਲੇ ਦਾ ਹੈ। ਲਓ ਟੀਨਾ ਕਹਿੰਦੇ ਜਲੰਧਰ ਵਾਲੀ ਤਗੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਖਾਤੇ ਵਿੱਚ ਕਰ ਗਈ ਹੈ। ਸਿਮਰਨ ਕਰ ਕੁਝ, ਮਾਰ ਮੋਹਰਾ, ਦੁਨੀਆ ਨੇ ਕਹਿਣਾ ਇਹਨੇ ਸਿਮਰਨ ਸਿਮਰਨ ਲਾਈ ਤੇ ਸਿਮਰਨ ਨੇ ਡੱਕਾ ਵੀ ਨਹੀਂ ਤੋੜਿਆ। ਆਹ ਏ ਆਓ ਆ ਥਾਪੀ ਦੇਖ ਕੇ ਯਾਰ ਕੋਈ ਨਾ ਕੋਈ ਯਾਦ ਆਉਂਦਾ ਹੈ। ਜੇ ਨਾ ਮੁੰਡਾ ਦੇਸੀ ਦੇ ਘਿਓ ਵਾਂਗੂ ਨੀ, ਓਏ ਗੋਡੇ ਜਿਹਦੇ ਆ ਮੰਢੀਰ ਘੁੱਟਦੀ, ਮੈਨੂੰ ਮੰਨਦਾ ਏ ਪਿਓ ਵਾਂਗੂ ਨੀ। ਖੱਬੀ ਖਾਨ ਖੂੰਜੇ ਲਾਤਾ ਮਿੱਠੀਏ, ਆਟੇ ਵਾਂਗੂ ਪਿਆ ਗੁੰਨਿਆ, ਓਏ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਸਾਹਮਣੇ ਜੱਸੀ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਣਾ ਕੌਣ ਬੱਲੇ ਬੱਲੇ ਕਰਵਾਵੇਗਾ। ਜਿੰਨੀ ਵੀ ਰੱਬ ਰੂਪੀ ਸੰਗਤ ਪੁੱਜੀ ਹੈ, ਸਾਰਿਆਂ ਦਾ ਸਤਿਕਾਰ ਹੈ, ਸਾਡੀਆਂ ਮਾਵਾਂ ਦਾ ਸਤਿਕਾਰ ਹੈ, ਸਾਡੀਆਂ ਭੈਣਾਂ ਦਾ ਸਤਿਕਾਰ ਹੈ, ਵੱਡਿਆਂ ਬਜ਼ੁਰਗਾਂ ਦਾ ਸਤਿਕਾਰ ਹੈ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਉੱਤੇ। ਰੱਬ ਅੱਗੇ ਇਹੀ ਅਰਦਾਸ ਕਰੀਏ। ਪਿੰਡ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਾਹਮਣੇ ਨੀਤੂ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਸਾਹਮਣੇ ਟੱਚ ਡਬਲ ਦਾ ਇਸ਼ਾਰਾ, ਨੰਬਰ ਰੇਡਰ ਦਾ। ਕੀ ਕੌਣ ਬੱਲੇ ਬੱਲੇ ਕਰਵਾਵੇਗੀ? ਲਵਲੀ ਮੁਟਿਆਰ ਤਿਆਰ ਬਰ ਤਿਆਰ ਹੈ। ਨਾਲ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਸੁਮਨ ਭਗਤੂਪੁਰ ਵਾਲੀ ਤਿਆਰ ਬਰ ਤਿਆਰ ਹੈ। ਨਾਲ ਗੋਪੀ ਵਰਗੀਆਂ ਤਿਆਰ ਬਰ ਤਿਆਰ ਹੈ। ਪਰ ਸਾਹਮਣੇ ਇਹ ਆਓ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ। ਵਾਹ ਵੀ, ਇਹ ਘੋਲਾਂ ਕਿੰਨੇ ਡੱਕਣੀ ਹੈ, ਘੋਲਾਂ ਕਿੰਨੇ ਡੱਕਣੀ ਹੈ। ਲਓ ਸਾਹਮਣੇ ਘੋਲਾਂ ਕਿੰਨੇ ਡੱਕਣੀ। ਲਓ ਸਾਹਮਣੇ ਗੋਪੀ ਮੁਟਿਆਰ ਲਾ ਚੋਟੀ ਦਾ ਜੱਫਾ, ਐਨ ਬੱਲੇ ਬੱਲੇ ਕਰਵਾ ਗਈ ਹੈ, ਐਨ ਸਿਰਾ ਕਰਵਾ ਗਈ ਹੈ। ਇਹ ਪਟਾਕੇ ਪੈਂਦੇ ਵੇਖਣਾ ਚਾਹੁੰਦੇ ਐ, ਪੈਂਦੇ ਆ ਪਟਾਕੇ ਫਿਰ ਪੈ ਲੈਣ ਦੇ, ਖਹਿੰਦੇ ਆ ਭਲਵਾਨੀ ਜੁੱਸੇ ਖਹਿ ਲੈਣ ਦੇ, ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ, ਲੈਂਦੀ ਆ ਸਵਾਦ ਦੁਨੀਆ, ਲੈ ਲੈਣ ਦੇ। ਆਹ ਖੜਕੇ ਦੜਕੇ ਵਾਲੀ ਕਬੱਡੀ ਹੈ, ਪਰ ਸਾਹਮਣੇ ਟਵਿੰਕਲ ਉਂਗਲ ਖੜ੍ਹੀ ਕਰ ਗਈ ਹੈ। ਸਾਹਮਣੇ ਜੱਸੀ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਬਾਬਾ ਦਲ ਭਗਤ ਜੀ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਦੀ ਯਾਦ ਵਿੱਚ ਇਹ ਵੱਡਾ ਮੇਲਾ ਮਨਾਇਆ ਜਾ ਰਿਹਾ ਹੈ ਕਿ ਸਾਧੂ ਸੰਤ ਫਕੀਰ ਖੁਦਾ ਦੇ। ਆਹ ਰੇਡ 100 ਦੀ ਮਨਦੀਪ ਬੈਂਕੇ ਵਾਲੇ ਦੀ। ਲਓ ਬੈਂਕੇ ਵਾਲੇ ਮਨਦੀਪ ਦੀ ਆਹ ਰੇਡ 100 ਦੀ ਹੈ। ਹੁਣ ਤੱਕਾਂਗੇ ਸਾਹਮਣੇ ਚਾਰ ਸਟਾਪਰ ਤਿਆਰ ਬਰ ਤਿਆਰ ਹੈ। ਬੱਲੇ ਬੱਲੇ ਕਰਵਾਵੇਗੀ, ਗੱਲ ਸਮੇਂ ਦੀ ਹੈ। ਜਸ਼ਨ ਤਿਆਰ ਬਰ ਤਿਆਰ ਹੈ ਨੇਸਟਾਂ ਵਾਲੀ, ਨਾਲ ਕਹਿੰਦੇ ਮਨਦੀਪ, ਨਾਲ ਪ੍ਰੀਤ, ਨਾਲ ਨੀਤੂ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕੌਣ ਬੱਲੇ ਬੱਲੇ ਕਰਵਾਵੇਗੀ। ਗੱਲ ਸਮੇਂ ਦੀ, ਆਹ ਰੇਡ 100 ਦੀ ਹੈ। ਜੇਕਰ ਸਟਾਪਰ ਜੱਫਾ ਲਾ ਗਈ, ਫਿਰ ਸਟਾਪਰ ਨੂੰ ਦਿੱਤਾ ਜਾਣਾ ਹੈ। ਜੇਕਰ ਮਨਦੀਪ ਭੱਜ ਗਈ, ਫਿਰ ਮਨਦੀਪ ਨੂੰ ਦਿੱਤਾ ਜਾਣਾ ਹੈ। ਘੜੀ ਦੀਆਂ ਸੂਈਆਂ ਟਿਕ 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 ਕਰਦੀਆਂ। 30 ਸੈਕਿੰਡ ਦੀ ਖੇਡ ਕਬੱਡੀ, ਆਓ ਵੱਖਰਾ ਸਵਾਦ ਤੇ ਨੰਬਰ ਸਾਹਮਣੇ ਸਟਾਪਰ ਦਾ। ਖੜ੍ਹੀਆਂ ਨੇ, ਆਹ ਰੇਡ 100 ਦੀ ਹੈ ਸਿਮਰਨ, ਆਹ ਰੇਡ 100 ਦੀ ਹੈ। ਜਾਂ ਕਹਿ ਲਵਲੀ ਨੂੰ ਜਾਂ ਫਿਰ ਸਾਹਮਣੇ 200 ਦੀ, ਆਹ ਰੇਡ 200 ਦੀ ਹੈ। ਆਓ ਸਾਹਮਣੇ ਸਿਮਰਨ ਹੋ ਮੂਹਰੇ, ਕਰਾ ਬਹਿ ਜਾ, ਬਹਿ ਜਾ, ਕਰਾ ਬਹਿ ਜਾ, ਬਹਿ ਜਾ। ਏ ਲਵਲੀ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਨੰਬਰ ਜੱਸੀ ਜੋੜ ਗਈ ਹੈ। ਆਓ ਸਾਹਮਣੇ ਚੋਟੀ ਦੀ ਖੇਡ ਦੇਖਣ ਨੂੰ ਮਿਲ ਰਹੀ ਹੈ। ਆਹ ਰੇਡ 200 ਦੀ ਹੈ, ਰੇਡ ਲਾਸਟ ਹੈ। ਲਓ ਸਾਹਮਣੇ ਅੱਜ ਦੇ ਮੇਲੇ ਦੀ ਲਾਸਟ ਰੇਡ ਟਵਿੰਕਲ ਪਾ ਰਹੀ ਹੈ। ਨੀਤੂ, ਕਰ ਕੁਝ ਨਾ ਕੁਝ, ਕਰ ਕੁਝ ਨਾ ਕੁਝ। ਆਹ ਰੇਡ 200 ਦੀ ਹੈ ਮੇਰੇ ਪੰਜਾਬੀ ਵੀਰੋ। ਲਓ ਸਾਹਮਣੇ ਟਵਿੰਕਲ ਦੀ ਪਾਈ ਹੋਈ ਰੇਡ, ਅੱਜ ਦੇ ਮੈਚ ਦੀ ਜਿਹੜੀ ਲਾਸਟ ਰੇਡ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ, ਮੇਲਾ ਨੱਚ ਉੱਠਣਾ, ਮੇਲਾ ਬਣ ਗਿਆ ਓਏ, ਮੇਲਾ ਨੱਚ ਉੱਠਣਾ। ਪਰ ਸਾਹਮਣੇ ਟਵਿੰਕਲ, ਏ ਹੇ ਹੇ ਹੇ, ਆਓ ਲੱਗਦਾ ਜ਼ੋਰ। ਆਓ ਸਾਹਮਣੇ ਸੁਪਰਸਟਾਰ ਖਿਡਾਰੀ ਟਵਿੰਕਲ ਆ, ਪੱਟਾਂ ਤੇ ਥਾਪੀਆਂ ਵੱਜਦੀਆਂ ਐਨ, ਗੱਲ ਵੱਖਰੀ ਹੈ ਮੇਰੇ ਪੰਜਾਬੀ ਵੀਰੋ। ਇਹ ਵੀ ਬੇ ਆਫ ਪਲੈਂਟੀ ਨਿਊਜ਼ੀਲੈਂਡ the team ਦੇ ਨੰਬਰ ਨੇ 27.5, ਅੰਮ੍ਰਿਤਸਰ ਪਲੱਸ GURDASPUR ਦੀ ਟੀਮ ਦੇ ਨੰਬਰ ਨੇ 29।